ਜਿਹੜੀਆਂ ਆਪਣੇ ਘਰ ਦੇ ਵਿੱਚ ਫਰਿੱਜਾਂ ਪਈਆਂ ਹੁੰਦੀਆਂ ਨੇ, ਅਕਸਰ ਉਹਨਾਂ ਨੂੰ ਕੁਝ ਟਾਈਮ ਪਾ ਕੇ ਥੱਲੇ ਬੰਨੇ ਜੰਗਾਲ ਲੱਗ ਕੇ ਤੇ ਦਰਵਾਜ਼ਾ ਜਿਹੜਾ ਡਿੱਗਣਾ ਸ਼ੁਰੂ ਹੋ ਜਾਂਦਾ। ਤੇ ਹੇਠਲੇ ਬੰਨੇ ਤੁਸੀਂ ਵੇਖੋਗੇ ਵੀ ਐਦਾਂ ਜੰਗਾਲ ਲੱਗਦਾ, ਕਾਰਨ ਕੀ ਹੁੰਦਾ ਉਹ ਵੀ ਤੁਹਾਨੂੰ ਦੱਸਦੇ ਹਾਂ। ਤੇ ਆਪਾਂ ਅੱਜ ਇਸ ਫਰਿੱਜ ਨੂੰ ਦੁਕਾਨ ਤੇ ਲੈ ਕੇ ਆਏ ਹਾਂ ਤੇ ਇਹਨੂੰ ਚੰਗੀ ਤਰ੍ਹਾਂ ਉਸੇ ਦਰਵਾਜ਼ੇ ਦੀ ਆਪਾਂ ਸੈਟਿੰਗ ਕਰਾਂਗੇ, ਥੱਲੇ ਲਾਵਾਂਗੇ ਚਾਦਰ ਤੇ ਇਹ ਸਾਰਾ ਪ੍ਰੋਸੈਸ ਤੁਹਾਨੂੰ ਦਿਖਾਉਣੇ ਆ। ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਹੋਰ ਨੂੰ ਵੀ ਇਸ ਚੀਜ਼ ਬਾਰੇ ਜਾਣਕਾਰੀ ਮਿਲ ਸਕੇ ਤੇ ਉਹ ਆਪਣਾ ਕੰਮ ਜਿਹੜਾ ਸਹੀ ਤਰੀਕੇ ਨਾਲ ਕਰਵਾ ਸਕੇ। ਸਭ ਤੋਂ ਪਹਿਲਾਂ ਤਾਂ ਜਿਹੜਾ ਜਿੰਨਾ ਵੀ ਜੰਗਾਲ ਲੱਗਿਆ ਸੀ, ਉਹਨੂੰ ਆਪਾਂ ਉਤਾਰ ਦਿੱਤਾ ਚੰਗੀ ਤਰ੍ਹਾਂ। ਉਸ ਤੋਂ ਬਾਅਦ 'ਚ ਜਿਹੜੀ ਇਹ ਵਾਲੀ ਹਿੰਜ ਲੱਗੀ ਹੋਈ ਆ, ਹਿੰਜ ਦੇ ਜਿਹੜੇ ਨਟ ਏ ਉਹ ਗਲ ਚੁੱਕੇ ਨੇ ਤੇ ਉਹ ਹਿੰਜ ਖੁੱਲ੍ਹਦੀ ਨਹੀਂ ਪਈ। ਗ੍ਰਾਈਂਡਰ ਲੈ ਕੇ ਆਪਾਂ ਉਹ ਨਟਾਂ ਨੂੰ ਕੱਟ ਕੇ ਹਿੰਜ ਨੂੰ ਅਲੱਗ ਕਰ ਲਿਆ ਗਾ। ਹੁਣ ਆਪਾਂ ਇਹਦੀ ਮਿਣਤੀ ਮਾਰਾਂਗੇ, ਦੋਵਾਂ ਸਾਈਡਾਂ ਤੋਂ ਮਿਣ ਲੈਂਦੇ ਹਾਂ ਵੀ ਕਿੰਨੀ, ਲਗਭਗ 22 ਕੁ ਇੰਚ ਜਿਹੜੀ ਇਹਦੀ ਚੌੜਾਈ ਹੈਗੀ ਹੈ। ਤੇ ਹੁਣ ਜਿਹੜੀ ਇਹਦੀ ਸਾਈਡ ਬਾਏ ਸਾਈਡ ਉਹ ਵੀ ਆਪਾਂ ਮਿਣਤੀ ਕਰ ਲਾਂਗੇ। ਤੇ ਇਹ ਜਿਹੜੀਆਂ ਸਾਈਡਾਂ ਤੋਂ ਆਪਾਂ ਜੇ ਮਿਣਤੀ ਕੀਤੀ ਜਾਵੇ ਤੇ ਲਗਭਗ 10 ਕੁ ਇੰਚ ਜਿਹੜੀ ਇਹਦੇ ਚਾਦਰ ਇਧਰਲੇ ਬੰਨੇ ਲੱਗਣੀ ਹੈ। ਤੇ ਨਾਲ ਇਹਦੇ ਆਪਾਂ ਬੈਂਡ ਵੀ ਪਾਉਣੇ ਹੈਗੇ ਆ, ਉਸ ਹਿਸਾਬ ਨਾਲ ਇਹਦੀ ਆਪਾਂ ਲੰਬਾਈ। ਜਿੰਨੀ ਆਪਾਂ ਨੂੰ ਚਾਦਰ ਚਾਹੀਦੀ ਸੀ, ਜਿੰਨੀਆਂ ਜਿੰਨੀਆਂ ਲੈਂਥਾਂ ਚਾਹੀਦੀਆਂ ਸੀ, ਉਹ ਆਪਾਂ ਡਾਇਰੀ ਤੇ ਨੋਟ ਕਰ ਲਈਆਂ। ਤੇ ਪਹਿਲਾਂ ਕੀ ਹੁੰਦਾ ਸੀ, ਕੁਝ ਟਾਈਮ ਪਹਿਲਾਂ ਇੱਕ ਨਾ ਐਂਗਲ ਮਿਲ ਜਾਂਦੇ ਹੁੰਦੇ ਸੀ, ਉਹ ਸਿੱਧਾ ਹੀ ਆਪਾਂ ਰੱਖ ਕੇ ਉਹਦੀ ਡੈਂਟਿੰਗ ਕਰ ਲੈਂਦੇ ਹਾਂ। ਹੁਣ ਆਪਾਂ ਨੂੰ ਉਹ ਐਂਗਲ ਆਉਣੇ ਬੰਦ ਹੋ ਗਏ ਆ ਤੇ ਉਹਨਾਂ ਦੀ ਸੈਟਿੰਗ ਕਰਨ ਵਾਸਤੇ ਆਪਾਂ ਨੂੰ ਜੁਗਾੜ ਲਾਉਣਾ ਪੈਂਦਾ। ਤੇ ਇਸ ਟਾਈਮ ਆਪਾਂ ਬਾਜ਼ਾਰ ਦੇ ਵਿੱਚ ਗਏ ਆ, ਜਿੱਥੇ ਐਲੂਮੀਨੀਅਮ ਦੀਆਂ ਚਾਦਰਾਂ ਬਣਦੀਆਂ ਹੈਗੀਆਂ ਨੇ, ਚੁਗਾਠਾਂ ਬਣਦੀਆਂ, ਉੱਥੇ ਵੀਰ ਤੋਂ ਉਹੀ ਜਿਹੜੀ ਚਾਦਰ ਆਪਾਂ ਮਿਣੀ ਸੀਗੀ, ਉਹੀ ਚਾਦਰ ਕਟਵਾ ਕੇ ਤੇ ਉਹਨੂੰ ਆਪਾਂ ਬੈਂਡ ਮਰਵਾ ਲਾਂਗੇ, ਜਿੱਥੇ ਜਿੱਥੇ ਆਪਾਂ ਨੂੰ ਮੋੜ ਕੋੜਿਆਂ ਦੇ ਪਾਉਣੇ ਪੈਣੇ ਆ। ਹੁਣ ਚਾਦਰਾਂ ਦੀਆਂ ਸ਼ੀਟਾਂ ਤਾਂ ਆਪਾਂ ਤਿਆਰ ਕਰਵਾ ਲਈਆਂ ਤੇ ਆਹ ਇੱਥੇ ਆਪਾਂ ਢਿਵਰੀ ਲਗਵਾ ਲਾਂਗੇ। ਇਹ ਜਿਹੜੇ ਆਪਣੇ ਕੋਲ ਪੈਰ ਹੁੰਦੇ ਆ, ਪੈਰ ਮਾਰਕੀਟ ਦੇ ਵਿੱਚੋਂ ਮਿਲ ਜਾਂਦੇ, ਆਪਣੇ ਕੋਲ ਵੀ ਹੁੰਦੇ ਨੇ, ਸਪੇਅਰ ਪਾਰਟ ਦਾ ਕੰਮ ਹੈ। ਤੇ ਆਹ ਵਾਲੇ ਪੈਰਾਂ ਦੇ ਹਿਸਾਬ ਨਾਲ ਆਪਾਂ ਢਿਵਰੀਆਂ ਲੈ ਕੇ ਆਏ ਸੀ ਤੇ ਉਹ ਢਿਵਰੀਆਂ ਇਹਦੇ ਨਾਲ ਵੈਲਡਿੰਗ ਕਰ ਲੈਂਦੇ ਆ, ਤਾਂ ਜੋ ਅਗਲੇ ਜਿਹੜੇ ਆ ਫਰੰਟ ਦੇ ਉੱਪਰ ਫਰਿੱਜ ਦੇ ਪੈਰ ਲੱਗੇ ਹੁੰਦੇ ਆ ਤੇ ਉਹਨਾਂ ਦੀ ਐਡਜਸਟਮੈਂਟ ਵੀ ਜਿਹੜੀ ਚੰਗੀ ਤਰੀਕੇ ਨਾਲ ਹੋ ਸਕੇ। ਤੇ ਦੋਵੇਂ ਜਿਹੜੇ ਐਂਗਲ ਏ ਤੇ ਉਹ ਇਸੇ ਜਗ੍ਹਾ ਤੇ ਜਿਹੜੇ ਇਹਦੇ ਪੈਰ ਏ ਉਹ ਇਹਨਾਂ ਚੂੜੀਆਂ ਦੇ ਵਿੱਚ ਕੱਸੇ ਜਾਣਗੇ ਤੇ ਉਸ ਤੋਂ ਬਾਅਦ ਜੇ ਐਡਜਸਟਮੈਂਟ ਕਰਨੀ ਜਿਹੜੀ ਆ ਸੌਖੀ ਰਵੇਗੀ। ਤੇ ਦੋਵੇਂ ਆਪਾਂ ਸਾਈਡਾਂ ਤੇ ਵੈਲਡਿੰਗ ਕਰਵਾ ਲਿਆ ਤੇ ਹੁਣ ਜਿਹੜੀ ਆ ਚਾਦਰ ਏ ਆਪਣੀ ਬਣ ਕੇ ਤਿਆਰ ਹੋ ਚੁੱਕੀ ਹੈ। ਚਾਦਰ ਨੂੰ ਤਿਆਰ ਕਰਨ ਤੋਂ ਬਾਅਦ ਦੇ ਵਿੱਚ ਆਪਾਂ ਫਿਰ ਆਪਣੀ ਦੁਕਾਨ ਤੇ ਪਹੁੰਚ ਗਏ। ਤੇ ਹੁਣ ਆਪਾਂ ਦੁਕਾਨ ਤੇ ਪਹੁੰਚ ਕੇ ਉਸੇ ਤਰ੍ਹਾਂ ਇਹ ਫਰਿੱਜ ਦੀ ਜਿਹੜੀ ਡੈਂਟਿੰਗ ਹੈ ਉਹ ਸਹੀ ਤਰੀਕੇ ਨਾਲ ਕੰਪਲੀਟ ਕਰ ਦਾਂਗੇ। ਤੇ ਇਸ ਟਾਈਮ ਆਪਾਂ ਉਹ ਜਿਹੜੀਆਂ ਚਾਦਰਾਂ ਸੀਗੀਆਂ ਉਹ ਫਰਿੱਜ ਦੀਆਂ ਸਾਈਡਾਂ ਤੇ ਲਗਾ ਕੇ ਤੇ ਜਿਹੜੀ ਵੱਡੀ ਚਾਦਰ ਏ ਉਹ ਸੈਂਟਰ ਦੇ ਵਿੱਚ ਲਗਾ ਲਈ ਹੈ। ਤੇ ਹੁਣ ਡਰਿੱਲ ਦੇ ਨਾਲ ਸੁਰਾਖ ਕਰਕੇ ਤੇ ਇਹਦੇ ਵਿੱਚ ਆਪਾਂ ਰਿਫਟਾਂ ਲਾਉਣੀਆਂ ਸ਼ੁਰੂ ਕਰ ਦਿੰਦੇ ਹਾਂ।
ਸਾਰਿਆਂ ਦਾ ਕੰਮ ਕਰਨ ਦਾ ਤਰੀਕਾ ਅਲੱਗ-ਅਲੱਗ ਹੋ ਸਕਦਾ, ਆਪਣਾ ਕੁਝ ਅਲੱਗ ਹੋ ਸਕਦਾ। ਕਈ ਹੁਣ ਵੀਰ ਕਮੈਂਟ ਕਰਕੇ ਕਹਿਣਗੇ ਬਹੁਤ ਸੋਹਣਾ, ਤੇ ਕਈ ਕਹਿਣਗੇ ਵੀ ਤੁਸੀਂ ਤਰੀਕੇ ਨਾਲ ਨਹੀਂ ਕੰਮ ਕੀਤਾ। ਉਹ ਇਸ ਕਰਕੇ ਆਪਾਂ ਕਦੀ ਕਿਸੇ ਦਾ ਮੂੰਹ ਨਹੀਂ ਫੜ ਸਕਦੇ। ਆਪਾਂ ਆਪਦੇ ਤਰੀਕੇ ਨਾਲ ਕੰਮ ਕਰਦੇ ਹਾਂ, ਤੁਸੀਂ ਆਪਣੇ ਤਰੀਕੇ ਨਾਲ ਕੰਮ ਕਰ ਸਕਦੇ ਹੋ। ਤੇ ਕਈ ਵੀਰ ਕੀ ਕਰਦੇ ਹੈਗੇ ਆ, ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ, ਉਹ ਵੈਲਡਿੰਗ ਜਿਵੇਂ ਗੈਸ ਵੈਲਡਿੰਗ ਵਾਲੀ ਦੁਕਾਨ ਤੇ ਲੈ ਜਾਂਦੇ ਆ ਤੇ ਉੱਥੇ ਉਹ ਪੱਤੀ ਜਿਹੀ ਲਾ ਦਿੰਦੇ ਆ, ਪਰ ਉਹਦੇ ਨਾਲ ਕੀ ਫਰਿੱਜ ਦਾ ਨਾ ਬਹੁਤ ਜ਼ਿਆਦਾ ਜਲੂਸ ਨਿਕਲ ਜਾਂਦਾ। ਜਿਵੇਂ ਉਹ ਚਾਦਰ ਨੂੰ ਜਦੋਂ ਟਾਂਕਾ ਲਾਉਂਦੇ ਤੇ ਉੱਥੇ ਬਹੁਤ ਜ਼ਿਆਦਾ ਸਾੜ ਜਿਹਾ ਪੈ ਜਾਂਦਾ ਤੇ ਉਹ ਫਰਿੱਜ ਬਹੁਤ ਬੇਕਾਰ ਲੱਗਣ ਲੱਗ ਪੈਂਦੀ ਹੈ। ਚਲੋ ਆਪਾਂ ਫਿਰ ਵੀ ਆਪਾਂ ਜੁਗਾੜ ਲਾ ਕੇ ਇਹਨੂੰ ਸੈੱਟ ਕਰਦੇ ਪਏ ਹਾਂ ਤੇ ਕੁਛ ਹੱਦ ਤੀਕਰ ਇਹ ਜਿਹੜੀ ਹੈ ਚੀਜ਼ ਲੱਗੇ ਵੀ ਜਚੇਗੀ, ਕਲਰ ਵੀ ਲਗਭਗ ਇਹਦਾ ਮੈਚ ਹੋ ਗਿਆ। ਤੇ ਹੁਣ ਤੁਸੀਂ ਵੇਖੋ ਉਵੇਂ ਆਪਾਂ ਨੇ ਰਿਫਟਾਂ ਲਾ ਲਾ ਕੇ ਤੇ ਡਰਿਲ ਕਰਕੇ, ਸੁਰਾਖ ਕਰਕੇ, ਉਵੇਂ ਦੀਆਂ ਰਿਫਟਾਂ ਲਾ ਕੇ ਤੇ ਇਹ ਬਿਲਕੁਲ ਜਿਹੜੀ ਹੈ ਨਾ ਪੂਰਾ ਟਾਈਟ ਹੋ ਜਾਏਗਾ ਕੰਮ, ਇਹ ਦੁਬਾਰਾ ਹਿੱਲੇਗੀ ਨਹੀਂ ਹੈਗੀ। ਫਰਿੱਜ ਦੂਸਰੀ ਤਾਂ ਗਲ ਜਾਏਗੀ, ਪਰ ਜਿਹੜੀ ਇਹ ਵਾਲੀ ਆਪਾਂ ਚਾਦਰ ਜਿਹੜਾ ਨੰਬਰ ਲਾਉਣੇ ਆ, ਇਹ ਕਦੀ ਵੀ ਖਰਾਬ ਨਹੀਂ ਹੋਏਗੀ। ਚਾਦਰ ਨੂੰ ਸਾਰੇ ਬੰਨੇ ਆਪਾਂ ਚੰਗੀ ਤਰ੍ਹਾਂ ਰਿਫਟਾਂ ਲਾ ਲਈਆਂ ਨੇ। ਹੁਣ ਵਾਰੀ ਆਉਂਦੀ ਹੈ ਇਹਦੀ ਹਿੰਜ ਲਗਾਉਣ ਦੀ, ਜਿਹੜਾ ਇਹਦਾ ਦਰਵਾਜ਼ਾ ਸਾਹਮਣੇ ਸਟ੍ਰੇਟ ਰੱਖ ਕੇ ਆਪਾਂ ਉਹਦੀ ਸੈਟਿੰਗ ਕਰਨੀ ਹੈਗੀ ਆ। ਇੱਥੇ ਆਪਾਂ ਕਿਸੇ ਤਰ੍ਹਾਂ ਦੀ ਗਲਤੀ ਦੀ ਗੁੰਜਾਇਸ਼ ਨਹੀਂ ਕਰ ਸਕਦੇ ਹੈਗੇ, ਕਿਉਂਕਿ ਇੱਥੇ ਜਿਹੜੀ ਹਿੰਜ ਲੱਗਣੀ ਹੈ ਨਾ, ਉਹ ਦਰਵਾਜ਼ੇ ਦਾ ਸਾਰਾ ਬੈਲੈਂਸ ਬਣਾਉਂਦੀ ਹੈ। ਜੇਕਰ ਇੱਥੇ ਆਪਾਂ ਰਿਫਟਾਂ ਗਲਤ ਲਾ ਲਈਆਂ ਤੇ ਫਿਰ ਆਪਾਂ ਨੂੰ ਸਾਰੀ ਮਿਹਨਤ ਜਿਹੜੀ ਉਹ ਬੇਕਾਰ ਹੋ ਜਾਏਗੀ ਤੇ ਟਾਈਮ ਵੀ ਬਹੁਤ ਜ਼ਿਆਦਾ ਖਰਾਬ ਹੋਏਗਾ। ਇਹਨੂੰ ਚੰਗੀ ਤਰ੍ਹਾਂ ਮਿਣ ਲੈਣਾ, ਉਸ ਤੋਂ ਬਾਅਦ ਦੇ ਵਿੱਚ ਜਿਹੜੀ ਇਹਦੀਆਂ ਫੁੱਲ ਰਿਫਟਾਂ ਦੀਆਂ ਲਗਾ ਲਓ। ਪਹਿਲਾਂ ਕੱਚੀ ਇੱਕ ਦੋ ਰਿਫਟ ਲਾ ਕੇ ਇਹਦੀ ਸੈਟਿੰਗ ਕਰ ਲਓ, ਫਿਰ ਇਹਨੂੰ ਪੱਕਾ ਲਗਾ ਲਓ, ਜਦੋਂ ਤੁਹਾਨੂੰ ਪਤਾ ਲੱਗ ਜਾਂਦਾ ਵੀ ਇਹਦੀ ਸੈਟਿੰਗ ਹੋ ਗਈ ਹੈ। ਹੁਣ ਜਿਹੜੇ ਆਪਾਂ ਇਹਦੇ ਜਿਹੜੇ ਥੱਲੇ ਬੰਨੇ ਪੈਰ ਸੀਗੇ, ਜਿਹੜੀਆਂ ਆਪਾਂ ਵਾਸ਼ਲਾਂ ਥੱਲੇ ਢਿਵਰੀਆਂ ਵੈਲਡਿੰਗ ਕਰਵਾਈਆਂ ਸੀ, ਉਹ ਪੈਰ ਉਸੇ ਤਰ੍ਹਾਂ ਆਪਾਂ ਇਹਦੇ ਵਿੱਚ ਕੱਸ ਲੈਂਦੇ ਹਾਂ ਤੇ ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਾ ਰਹਿ ਜੇ। ਐਡਜਸਟਮੈਂਟ ਵੀ ਆਪਾਂ ਕਰ ਸਕਦੇ ਹਾਂ, ਜਿਵੇਂ ਕੰਪਨੀ ਵੱਲੋਂ ਐਡਜਸਟਮੈਂਟ ਆਉਂਦੀ ਹੈ, ਵਧਾ ਸਕਦੇ ਹਾਂ ਇਹਨੂੰ, ਘਟਾ ਸਕਦੇ ਹਾਂ, ਛੋਟਾ ਵੱਡਾ ਕਰ ਸਕਦੇ ਹਾਂ, ਐਵੇਂ ਦੀ ਆਪਾਂ ਨੂੰ ਕੋਈ ਦਿੱਕਤ ਨਹੀਂ ਆਏਗੀ। ਡੈਂਟਿੰਗ ਵਾਲਾ ਕੰਮ ਆਪਣਾ ਹੁਣ ਚੰਗੀ ਤਰ੍ਹਾਂ ਕੰਪਲੀਟ ਹੋ ਚੁੱਕਾ। ਹੁਣ ਉਹੀ ਵੇਖੋ, ਜਿਹੜੀ ਚਾਦਰ ਇਹਦੀ ਗਲੀ ਹੋਈ ਸੀ, ਉਹਨੂੰ ਲਗਾ ਕੇ ਆਪਾਂ ਬਿਲਕੁਲ A1 ਕਰ ਦਿੱਤਾ। ਜੇਕਰ ਇਹ ਵੀਡੀਓ ਪਸੰਦ ਆਈ, ਇਹਨੂੰ ਵੱਧ ਤੋਂ ਵੱਧ ਆਪਣੇ ਮਿੱਤਰਾਂ ਬੇਲੀਆਂ ਦੇ ਵਿੱਚ ਸਾਂਝਾ ਕਰਨਾ, ਟਿੱਪਣੀਆਂ ਕਰਨਾ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।